ਸਤਿ ਸ੍ਰੀ ਅਕਾਲ ਦੋਸਤੋ, ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਦੇ mp ਬਣਨ ਤੋਂ ਬਾਅਦ ਉਹਨਾਂ ਦੀ ਰਿਹਾਈ ਦੇ ਲਈ ਹਰ ਰੋਜ਼ ਵੱਡੀਆਂ ਖਬਰਾਂ ਸਾਹਮਣੇ ਆਈਆਂ ਸਨ, ਜਿੱਥੇ ਕਿ ਇਹ ਵੀ ਪਤਾ ਲੱਗਿਆ ਸੀ ਕਿ ਉਹਨਾਂ ਦੀ ਰਿਹਾਈ ਦੇ ਲਈ ਪ੍ਰਸ਼ਾਸਨ ਵੱਲੋਂ ਵੀ ਹੱਥ ਅੱਗੇ ਵਧਾਇਆ ਗਿਆ, ਪਰ ਹੁਣ ਇਸ ਮਾਮਲੇ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਮਾਮਲੇ ਦੇ ਵਿੱਚ ਇੱਕ ਬੁਰੀ ਖਬਰ ਸਾਹਮਣੇ ਆਈ ਹੈ, ਜਿਸ ਬਾਰੇ ਕਿ ਖੁਲਾਸਾ ਕੀਤਾ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਨੇ, ਜਿਨ੍ਹਾਂ ਨੇ ਕਿ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਇੱਕ ਅਜਿਹਾ ਖੁਲਾਸਾ ਕਰ ਦਿੱਤਾ ਹੈ ਕਿ ਜਿਸ ਨੇ ਹਰ ਇੱਕ ਨੂੰ ਹੈਰਾਨ ਵੀ ਕਰਕੇ ਰੱਖ ਦਿੱਤਾ ਹੈ, ਕਿਉਂਕਿ ਇਸ ਖੁਲਾਸੇ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਤੇ ਇੱਕ ਵੱਡਾ ਕੁਐਸਚਨ ਮਾਰਕ ਲੱਗ ਗਿਆ। ਕੀ ਇਹ ਪੂਰਾ ਮਾਮਲਾ, ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਇਮਾਨ ਸਿੰਘ ਖਾਰਾ ਨੇ ਕੀ ਕਿਹਾ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਮਾਮਲੇ ਦੇ ਵਿੱਚ। ਉੱਥੇ ਇਹ ਵੀ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਬਾਜੇਕੇ, ਜੋ ਕਿ ਮਾਨਸਿਕ ਬਿਮਾਰ ਦੱਸੇ ਜਾ ਰਹੇ ਨੇ, ਉਹਨਾਂ ਦੀ ਹਾਲਤ ਦੇ ਵਿੱਚ ਵੀ ਕੋਈ ਬਹੁਤੇ ਸੁਧਾਰ ਦੀ ਖਬਰ ਸਾਹਮਣੇ ਨਹੀਂ ਆਈ ਹੈ।
ਡਿਬਰੂਗੜ੍ਹ ਜੇਲ੍ਹ ਚੋਂ ਜਿਹੜੇ ਸਿੰਘ ਨੇ ਸਾਰੇ, ਉਹਨਾਂ ਨੇ ਦੱਸਿਆ ਹੈ ਵੀ 3 ਜੂਨ 2024 ਨੂੰ ਇੱਕ ਕਨਫਰਮੇਸ਼ਨ ਆਰਡਰ ਪਾਸ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ, ਭਗਵੰਤ ਮਾਨ ਦੇ ਹੋਮ ਸਕੱਤਰ ਨੇ, ਜਿਸ ਦੇ ਵਿੱਚ ਇਹ ਲਿਖਿਆ ਗਿਆ ਵੀ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ NSA ਹੈ ਉਹ 12 ਮਹੀਨਿਆਂ ਲਈ ਕਨਫਰਮ ਕਰ ਦਿੱਤੀ ਗਈ ਹੈ। ਮਤਲਬ ਕਿ ਜੋ 19 ਮਾਰਚ 2025 ਤੱਕ ਜੋ ਇਹਨਾਂ ਦੀ ਜਿਹੜੀ NSA ਹੈ ਉਹ ਪੰਜਾਬ ਸਰਕਾਰ ਨੇ ਕਨਫਰਮ ਕਰ ਦਿੱਤੀ ਹੈ। ਕੋਈ ਗਰਾਊਂਡ ਨਹੀਂ ਉਸ ਵਿੱਚ ਦਿੱਤੇ ਗਏ। ਤਾਂ ਬੜਾ ਜ਼ਿਆਦਾ ਇੱਕ ਐਂ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਜਦੋਂ ਉਹਨਾਂ ਨੂੰ CID ਦੇ ਅਫਸਰਾਂ ਨੇ ਦੱਸਿਆ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਵੀ ਹੁਣ ਜਿੱਤ ਪੱਕੀ ਹੈ ਭਾਈ ਅਮ੍ਰਿਤਪਾਲ ਸਿੰਘ ਦੀ, ਇੱਕ ਨਵੇਂ ਪੰਥਕ ਦਲ ਦੀ, ਇੱਕ ਨਵੀਂ ਖੇਤਰੀ ਧਿਰ ਦੀ ਜਿੱਤ ਪੱਕੀ ਹੈ, ਤਾਂ ਉੱਥੋਂ ਲੱਗ ਰਿਹਾ ਇੱਕ ਈਰਖਾ ਭਾਵਨਾ ਦੇ ਨਾਲ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ 1 ਸਾਲ ਦੀ ਨਵੀਂ NSA ਵਧਾ ਦਿੱਤੀ ਗਈ ਹੈ।
ਸੋ ਦੋਸਤੋ, ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ? ਕੀ ਤੁਹਾਨੂੰ ਲੱਗਦਾ ਹੈ ਕਿ ਜੋ ਪੰਜਾਬ ਸਰਕਾਰ ਵੱਲੋਂ NSA ਵਧਾਈ ਗਈ ਹੈ ਉਹ ਸਹੀ ਹੈ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਨਹੀਂ ਹੈ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ, ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਅਹਿਮ ਮੁੱਦੇ ਤੇ ਕੀ ਸੋਚਦੀ ਹੈ। ਉੱਥੇ ਹੀ ਇੱਕ ਹੋਰ ਬੇਹੱਦ ਗੰਭੀਰ ਮਾਮਲਾ ਸਾਹਮਣੇ ਆਇਆ ਪੰਜਾਬ ਦੇ ਵਿੱਚ, ਜੋ ਕਿ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪੂਰੀ ਵੀਡੀਓ ਦੇਖਣ ਤੋਂ ਬਾਅਦ ਇਸ ਮਸਲੇ ਬਾਰੇ ਤੁਸੀਂ ਕੀ ਸੋਚਦੇ ਹੋ, ਉਹ ਵੀ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ, ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ, ਤੇ ਹੋਰ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਦੇ ਰਹਿਣ ਦੇ ਲਈ ਤੁਹਾਡੇ ਹੀ ਆਪਣੇ ਚੈਨਲ Unlimited Gyan ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।
ਸਵੇਰੇ ਜਦੋਂ ਮੈਂ ਆਪਣੇ ਫੋਨ ਤੇ WhatsApp ਦੀ ਸਟੋਰੀ ਦੇਖੀ ਤੇ ਕਿਸੇ ਪੱਤਰਕਾਰ ਨੇ ਉਹਦੇ ਤੇ ਸਟੋਰੀ ਪਾਈ ਹੋਈ ਸੀ ਜਿਹਦੇ ਤੇ ਅੰਮ੍ਰਿਤਸਰ ਕਰੂਸੇਡ ਸ਼ਬਦ ਵਰਤਿਆ ਹੋਇਆ ਸੀ। ਅੱਜ ਤੋਂ 2 ਸਾਲ ਪਹਿਲਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਇਦਾਂ ਦਾ ਇਹਨਾਂ ਦਾ ਇੱਕ ਮਸੀਹ ਸੰਮੇਲਨ ਹੋਇਆ ਜਿਹਦੇ ਵਿੱਚ ਇਹਨਾਂ ਨੇ ਕਰੂਸੇਡ ਸ਼ਬਦ ਵਰਤਿਆ ਸੀ ਤੇ ਉਸ ਸਮੇਂ ਅਸੀਂ ਇਹਨਾਂ ਦੀਆਂ ਜਿਹੜੀਆਂ ਸਿੱਖੀ ਦੇ ਵਿਰੁੱਧ ਕੀਤੀਆਂ ਜਾ ਰਹੀਆਂ ਕਾਰਵਾਈਆਂ ਉਹਦੇ ਉੱਤੇ ਕੰਮ ਕਰ ਰਹੇ ਸੀ, ਡਾਕੂਮੈਂਟੇਸ਼ਨ ਕਰ ਰਹੇ ਸੀ।
ਬਹੁਤ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਮਾਝੇ ਦੀ ਧਰਤੀ ਤੇ, ਜਿਨ੍ਹਾਂ ਦੇ ਪਿੱਛੇ ਈਸਾਈ ਪਾਦਰੀਆਂ ਦਾ ਹੱਥ ਸੀ, ਕੁਝ ਕੁ ਨੂੰ ਸਜ਼ਾ ਹੋਈਆਂ ਤੇ ਉਹ ਸਾਰੀ ਡਾਕੂਮੈਂਟੇਸ਼ਨ ਅਸੀਂ ਕੀਤੀ। ਤੇ ਮੈਂ ਖੁਦ ਵੀ ਧਰਮ ਦਾ ਵਿਦਿਆਰਥੀ ਹਾਂ, ਸਾਰੇ ਧਰਮਾਂ ਦੀ ਪੜ੍ਹਾਈ ਕੀਤੀ ਹੋਈ ਆ ਤੇ ਮੈਨੂੰ ਕਰੂਸੇਡ ਸ਼ਬਦ ਦੇ ਮਾਇਨੇ ਪਤਾ ਕਿ ਇਹ ਸ਼ਬਦ ਕਦੋਂ ਬਣਿਆ ਤੇ ਇਹਦੇ ਵਿਰੋਧ ਦੇ ਵਿੱਚ ਜਿਹਾਦ ਸ਼ਬਦ ਕਦੋਂ ਆਇਆ। ਕਰੂਸੇਡ ਦਾ ਮੋਟਾ ਜਿਹਾ ਇਤਿਹਾਸ ਦੱਸ ਦਈਏ। ਇਹ ਸ਼ਬਦ ਦਾ ਭਾਵ ਆ ਕਿ ਕਿਸੇ ਧਰਤੀ ਦੇ ਉੱਤੇ ਧਾਰਮਿਕ ਤੌਰ ਦੇ ਉੱਤੇ ਕਬਜ਼ਾ ਕਰਨਾ। 4 ਵਾਰੀ ਕਰੂਸੇਡ ਹੋਈ ਆ ਯਰੂਸ਼ਲਮ ਦੇ ਉੱਤੇ, ਜਿੰਨੀ ਵਾਰੀ ਮਸੀਹੀਆਂ ਨੇ ਹਮਲੇ ਕੀਤੇ ਆ ਉਹ ਇਸ ਸ਼ਬਦ ਦੇ ਹੇਠ ਹੀ ਜੰਗ ਕੀਤੀ ਹੈ। ਜਿਵੇਂ ਅਸੀਂ ਧਰਮ ਯੁੱਧ ਦੇ ਨਾਂ ਤੇ ਜੰਗ ਲੜਦੇ ਆ, ਜਿਵੇਂ ਮੁਸਲਮਾਨ ਜਿਹਾਦ ਦੇ ਨਾਂ ਤੇ ਜੰਗ ਲੜਦੇ ਆ, ਇਵੇਂ ਈਸਾਈ ਕਰੂਸੇਡ ਸ਼ਬਦ ਦੇ ਨਾਂ ਦੇ ਉੱਤੇ ਜੰਗ ਲੜਦੇ ਆ। ਤੇ ਮੋਟਾ ਮੋਟਾ 20-25 ਲੱਖ ਬੰਦਾ ਜਿਹੜਾ ਇਸ ਸ਼ਬਦ ਦੀ ਭੇਟ ਚੜ੍ਹਿਆ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ। ਉਹ ਸ਼ਬਦ ਦੀ ਵਰਤੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਈਸਾਈ ਪਾਦਰੀਆਂ ਨੇ ਕੀਤੀ ਅੱਜ ਤੋਂ 2 ਸਾਲ ਪਹਿਲਾਂ, ਜਿਹਦਾ ਅਸੀਂ ਨੋਟਿਸ ਲਿਆ, ਉਹਦੇ ਬਾਰੇ ਲੋਕਾਂ ਨੂੰ ਦੱਸਿਆ ਕਿ ਸ਼ਬਦ ਦਾ ਮਤਲਬ ਇਹ ਆ। ਫਿਰ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਇੱਕ ਇਕੱਠ ਰੱਖਿਆ, ਜਿੱਥੇ ਵੀਰ ਪਰਮਪਾਲ, ਡਾਕਟਰ ਅਮਰਿੰਦਰ ਸਿੰਘ ਤੇ ਹੋਰ ਗੁਰਮੁਖ ਪਿਆਰੇ ਗਏ। ਪ੍ਰਸ਼ਾਸਨ ਨਾਲ ਗੱਲ ਹੋਈ ਤੇ ਉੱਥੇ ਸੁਖਪਾਲ ਰਾਣਾ ਜਿਹੜਾ ਸੀ ਇਹਨਾਂ ਦੀ ਮਿਨਿਸਟਰੀ ਦਾ, ਉਹਨੇ ਲਿਖਤੀ ਮਾਫੀ ਮੰਗੀ ਤੇ ਕਿਹਾ ਕਿ ਅਸੀਂ ਇਹ ਸ਼ਬਦ ਨਹੀਂ ਵਰਤਾਂਗੇ। ਤੇ ਈਸਾਈ ਚਰਚਾਂ ਦੇ ਵੱਲੋਂ ਕੈਥੋਲਿਕਸ ਨੇ, ਐਂਜਲੀਕਲ ਨੇ ਤੇ ਹੋਰ ਵੀ ਜਿਹੜੇ ਬੈਂਗਲੌਰ ਤੋਂ ਡਾਇਸਿਸ ਇਹਨਾਂ ਦੇ ਸਾਰੇ ਆਏ ਅਕਾਲ ਤਖਤ ਸਾਹਿਬ, ਉੱਥੇ ਗੱਲਬਾਤ ਹੋਈ। ਉਹਨਾਂ ਨੇ ਵੀ ਮੰਨਿਆ ਕਿ ਇਹ ਜਿਹੜੇ ਤੁਰੇ ਫਿਰਦੇ ਆ ਇਹ ਈਸਾਈ ਨਹੀਂ ਆ, ਇਹ ਡੇਰੇਦਾਰ ਨੇ। ਜਿਵੇਂ ਸਿੱਖਾਂ 'ਚ ਰਾਧਾ ਸੁਆਮੀ ਨੇ, ਨਿਰੰਕਾਰੀ ਨੇ ਜਾਂ ਹੋਰ ਡੇਰੇਦਾਰ ਨੇ, ਇਦਾਂ ਇਹ ਸਾਡੇ 'ਚ ਡੇਰੇਦਾਰ ਨੇ, ਇਹ ਅਸਲੀ ਈਸਾਈ ਨਹੀਂ ਆ। ਤੇ ਜੋ ਵੀ ਇਹ ਕਰਦੇ ਆ ਮੇਨ ਲਾਈਨ ਚਰਚਾਂ ਦਾ ਤੇ ਈਸਾਈਆਂ ਦਾ ਇਹਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਸਾਨੂੰ ਸੀ ਵੀ ਉਹ ਗੰਦ ਖਤਮ ਹੋ ਗਿਆ, ਉਹ ਵੀ ਬੋਲ ਗਏ ਆ, ਪਹਿਲਾਂ ਵੀ ਮਾਫੀ ਮੰਗ ਲਈ ਆ। ਤੇ ਕੱਲ ਮੈਂ ਕੀ ਦੇਖਦਾ ਕਿ ਇਹਨਾਂ ਨੇ ਬੜੀ ਸ਼ਰਾਰਤ ਦੇ ਨਾਲ 1 ਮਹੀਨੇ ਤੋਂ ਇੱਥੇ ਤਿਆਰੀ ਚੱਲ ਰਹੀ, ਪੋਸਟਰ ਲੱਗੇ ਹੋਏ ਆ, ਉਹਨੂੰ ਪ੍ਰਾਰਥਨਾ ਸਭਾ ਕਿਹਾ ਜਾ ਰਿਹਾ, ਮਸੀਹ ਸੰਮੇਲਨ ਕਿਹਾ ਜਾ ਰਿਹਾ, ਕਿਤੇ ਵੀ ਕਰੂਸੇਡ ਸ਼ਬਦ ਦੀ ਵਰਤੋਂ ਨਹੀਂ ਹੋਈ। ਪਰ 24 ਘੰਟੇ ਪਹਿਲਾਂ, ਹੁਣ ਤੋਂ 24 ਘੰਟੇ ਪਹਿਲਾਂ ਇੱਕਦਮ ਉਹ ਪੋਸਟਰ ਫਲੈਸ਼ ਹੁੰਦਾ ਸੋਸ਼ਲ ਮੀਡੀਆ ਦੇ ਉੱਤੇ, WhatsApp ਦੀਆਂ ਸਟੋਰੀਆਂ ਤੇ ਜਾਂਦਾ। ਮੈਂ ਉਸ ਬੀਬੀ ਪੱਤਰਕਾਰ ਨੂੰ ਫੋਨ ਕਰਕੇ ਪੁੱਛਦਾ ਵੀ ਤੁਸੀਂ ਇਹ ਸਟੋਰੀ ਕਿੱਥੋਂ ਲੈ ਕੇ ਪਾਈ, ਇਹਦਾ ਸੋਰਸ ਕੀ ਹੈ? ਉਹ ਕਹਿੰਦੀ ਜੀ ਖਬਰ ਦੇ ਉੱਤੇ ਕੋਈ ਖਬਰ ਨਹੀਂ ਲਾਈ ਅਸੀਂ, ਉਹਦੇ 'ਚ ਅਸੀਂ ਪ੍ਰਾਰਥਨਾ ਸਭਾ ਲਿਖਿਆ, ਬਸ ਇਹ ਈਸਾਈ ਜਿਹੜੇ ਆ ਮਿਨਿਸਟਰੀ ਦੇ ਮੈਂਬਰ ਨੇ, ਬਲੀਵਰਸ ਨੇ, ਸਿਰਫ ਉਹਨਾਂ ਵਾਸਤੇ ਆ। ਮੈਂ ਕਿਹਾ ਤੈਨੂੰ ਮਤਲਬ ਪਤਾ ਕਰੂਸੇਡ ਸ਼ਬਦ ਦਾ? ਉਹ ਕਹਿੰਦੀ ਨਹੀਂ ਪਤਾ। ਮੈਂ ਜਦੋਂ ਉਹਨੂੰ ਦੱਸਿਆ ਤੇ ਉਹਨੇ ਕਿਹਾ ਕਿ ਇਹ ਬੜੀ ਗਲਤ ਗੱਲ ਆ, ਉਹਨੇ ਵੀ ਪੋਸਟਰ ਡਿਲੀਟ ਕੀਤਾ। ਤੇ ਜਿਹੜੇ ਇੱਥੇ ਲੋਕਾਂ ਦਾ ਇਕੱਠ ਹੋ ਰਿਹਾ ਉਹਨਾਂ ਨੂੰ ਵੀ ਨਹੀਂ ਪਤਾ ਕਿ ਕਰੂਸੇਡ ਸ਼ਬਦ ਦਾ ਮਤਲਬ ਕੀ ਆ। ਇਹ ਸਾਰੀ ਦੀ ਸਾਰੀ ਸਾਜ਼ਿਸ਼ ਅੰਕੁਰ ਨਰੂਲਾ ਹੋਰ ਇਹਦੇ ਨਾਲ ਦੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਦੇ ਇਸ਼ਾਰੇ ਦੇ ਉੱਤੇ ਪੰਜਾਬ ਦੇ ਵਿੱਚ 78 ਨੂੰ ਦੁਬਾਰਾ ਲਿਆਉਣਾ ਚਾਹੁੰਦੇ ਆ, ਪੰਜਾਬ 'ਚ ਅੱਗ ਲਾਉਣਾ ਚਾਹੁੰਦੇ ਆ। ਇਹ ਬੜੀ ਵੱਡੀ ਸਾਜ਼ਿਸ਼ ਆ। ਅੱਜ ਸਾਰੀਆਂ ਜਥੇਬੰਦੀਆਂ ਐਕਟਿਵ ਹੋਈਆਂ। ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਤਿਆਰ ਆ, ਸਾਡੀ ਧਰਤੀ ਤੇ ਆ ਕੇ ਜੇ ਕੋਈ ਧਰਮ ਯੁੱਧ ਦੇ ਨਾਂ ਤੇ ਸਾਨੂੰ ਲਲਕਾਰਦਾ, ਸਾਨੂੰ 10 ਨਾ ਵੇਖੋ, 5 ਨਾ ਵੇਖੋ, ਸਾਨੂੰ ਇਕੱਲਾ ਨਾ ਦੇਖੋ, ਅਸੀਂ ਉੱਥੇ ਜਾਣ ਲਈ ਤਿਆਰ ਹਾਂ, ਲੜਨ ਵਾਸਤੇ ਤਿਆਰ ਹਾਂ, ਤੁਸੀਂ ਦੱਸੋ ਤੁਹਾਡੀ ਜ਼ਿੰਮੇਵਾਰੀ ਕੀ ਆ। ਤੇ 5-6 ਘੰਟੇ ਦੀ ਇਹ ਲੰਬੀ ਬਹਿਸ, ਕਈ ਗੱਲਾਂ ਉਹਨਾਂ ਦੀਆਂ, ਕਈ ਸਾਡੀਆਂ, ਉਹਦੇ ਤੋਂ ਬਾਅਦ ਇਸ ਨਤੀਜੇ ਤੇ ਪ੍ਰਸ਼ਾਸਨ ਨੇ ਮੰਨਿਆ ਕਿ ਸ਼ਰਾਰਤ ਆ।
ਜਿਹੜਾ ਇਹਨਾਂ ਨੇ 24 ਘੰਟੇ ਪਹਿਲਾਂ ਪੋਸਟਰ ਪਾਇਆ ਜੀ, ਪੋਸਟਰ ਡਿਲੀਟ ਕਰ ਦਿੰਦੇ ਆ, ਚੇਂਜ ਕਰ ਦਿੰਦੇ ਆ, ਬਹੁਤ ਕੁਝ ਹੋਇਆ। ਹੁਣ ਉਹਨਾਂ ਨੇ ਗਲਤੀ ਮੰਨੀ ਆ ਕਿ ਅਸੀਂ ਇਹਦੇ ਤੋਂ ਬਾਅਦ ਇਹ ਸ਼ਬਦ ਦੀ ਵਰਤੋਂ ਨਹੀਂ ਕਰਦੇ, ਤੇ ਹੋਰ ਵੀ ਜਿਹੜੇ ਇਹੋ ਜਿਹੇ ਸ਼ਬਦ ਸਾਨੂੰ ਲਲਕਾਰਨ ਵਾਸਤੇ ਵਰਤਣਗੇ ਭਵਿੱਖ ਦੇ ਵਿੱਚ, ਅਸੀਂ ਇਸ ਕਾਗਜ਼ ਦੇ ਉੱਤੇ ਰਹਿਣ ਵਾਲੇ ਨਹੀਂ। ਭਵਿੱਖ ਦੇ ਵਿੱਚ ਵੀ ਜੇ ਕੋਈ ਇਹੋ ਜਿਹਾ ਸ਼ਬਦ ਵਰਤਣਗੇ ਤੇ ਅਸੀਂ ਪ੍ਰਸ਼ਾਸਨ ਵੱਲ ਵੀ ਨਹੀਂ ਵੇਖਣਾ, ਅਸੀਂ ਫਿਰ ਸਿੱਧਾ ਟਕਰਾਅ ਵਾਲੇ ਪਾਸੇ ਜਾਵਾਂਗੇ। ਅਸੀਂ ਧਰਮ ਯੁੱਧ ਤੋਂ, ਤੇ ਸਾਡਾ ਤਾਂ ਜਨਮ ਹੀ ਧਰਮ ਯੁੱਧ ਦੇ ਵਿੱਚੋਂ ਹੋਇਆ, ਸਾਡਾ ਤਾਂ ਜਨਮ ਹੀ ਖੰਡੇ ਦੇ ਵਿੱਚੋਂ ਹੋਇਆ, ਸਾਡਾ ਤਾਂ ਧਰਮ ਹੀ ਯੁੱਧ ਹੈ, ਤੇ ਅਸੀਂ ਲੜਾਈ ਤੋਂ ਪਿੱਛੇ ਕਿਵੇਂ ਹਟ ਜਾਈਏ? ਸਾਡੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ, ਤੇ ਜੇ ਇੱਥੇ ਕੋਈ ਆਖੇ ਮੈਂ ਕਰੂਸੇਡ ਕਰਨਾ, ਕੀ ਕਬਜ਼ਾ ਕਰਨਾ ਵੀ ਇੱਥੇ? ਕੀ ਵੈਟੀਕਨ ਚਰਚ ਰਿਹਾ ਇੱਥੇ ਵੀ? ਕੀ ਇਤਿਹਾਸਕ ਥਾਂ ਹੈ ਕੋਈ ਇੱਥੇ ਈਸਾਈਅਤ ਦੀ? ਇਹ ਸਿੱਧਾ ਸਿੱਧਾ ਸਾਨੂੰ ਇੱਕ ਚੈਲੰਜ ਆ ਸਿੱਖ ਕੌਮ ਨੂੰ, ਤੇ ਇਹ ਕਰ ਰਹੇ ਆ ਅੰਕੁਰ ਨਰੂਲੇ ਵਰਗੇ, ਜਿਨ੍ਹਾਂ ਨੂੰ ਈਸਾਈ ਮੇਨ ਲਾਈਨ ਚਰਚ ਜਿਹੜੇ ਆ ਉਹ ਵੀ ਸਤਿਕਾਰ ਨਹੀਂ ਦਿੰਦੇ। ਉਹ ਵੀ ਕਹਿੰਦੇ ਕਿ ਇਹ ਡੇਰੇਦਾਰ ਨੇ, ਇਹਨਾਂ ਦਾ ਸਾਡੇ ਧਰਮ ਦੇ ਨਾਲ, ਸਾਡੀ ਬਾਈਬਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਲਿਖਤੀ ਮੁਆਫੀਨਾਮਾ ਜਿਹੜਾ ਮੰਗਿਆ ਗਿਆ ਵਾ, ਤੁਸੀਂ ਕਿਹਾ ਕਿ ਜੇ ਅਗਲੀ ਵਾਰੀ ਕਰਨਗੇ ਤੇ ਫਿਰ ਪ੍ਰਸ਼ਾਸਨ ਕੋਲ ਨਹੀਂ ਆਓਗੇ, ਫਿਰ ਸਿੱਧੇ ਆਪ ਪਹੁੰਚੋਗੇ?
ਕਿਉਂਕਿ ਸਾਡੇ ਕੋਲ 2 ਮਾਫੀਨਾਮੇ ਇਹ ਨੇ ਤੇ ਸਾਡੇ ਕੋਲ 50 ਤੋਂ ਪਲੱਸ ਮਾਫੀਨਾਮੇ ਇਹ ਨੇ, ਜਿੱਥੇ ਕਿਤੇ ਸਕੂਲ 'ਚ ਕੜਾ ਲਵਾਇਆ, ਜਿੱਥੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਬੋਲਿਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਨੂੰ ਸ਼ੈਤਾਨ ਦੀਆਂ ਪੋਥੀਆਂ ਕਹੀਆਂ, ਇਹੋ ਜਿਹੇ 50 ਮਾਫੀਨਾਮੇ ਸਾਡੇ ਕੋਲ ਪਏ ਹੋਏ। ਤੇ ਸਾਡੇ ਕੋਲ 7 ਸਟੇਟਮੈਂਟਾਂ, ਜੱਜਮੈਂਟਾਂ ਦੀਆਂ ਕਾਪੀਆਂ ਪਈਆਂ ਜਿੱਥੇ ਈਸਾਈ ਪਾਦਰੀਆਂ ਨੂੰ ਸਜ਼ਾ ਹੋਈ ਆ। ਰਾਮਦਵਾਲੀ ਵਾਲਾ ਕੇਸ ਆ, ਜਿੱਥੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਨੇ ਕੇਸ ਲੜਿਆ ਤੇ 7 ਸਾਲ ਦੀ ਸਜ਼ਾ ਹੋਈ। ਉੱਥੇ ਜਿਹੜੇ ਬੰਦੇ ਨੂੰ ਸਜ਼ਾ ਹੋਈ, ਰਾਜੂ ਮਸੀਹ ਉਹਦਾ ਨਾਂ, ਪਾਸਟਰ ਆ ਉਹ। ਇੱਥੇ ਭੰਗਵਾ ਸਾਡੇ ਲਾਗੇ ਪਿੰਡ, ਉੱਥੇ ਬੇਅਦਬੀ ਹੋਈ ਆ। ਉੱਥੇ ਜਿਹੜਾ ਬੰਦਾ ਉਹ ਕਨਵਰਟ ਹੋਇਆ ਸੀ ਈਸਾਈਅਤ ਦੇ ਵਿੱਚ ਤੇ ਪਾਸਟਰ ਨੇ ਉਹਦੇ ਕੋਲੋਂ ਇਹ ਕੰਮ ਕਰਾਇਆ ਆ। ਅਲੀਵਾਲ ਬੇਅਦਬੀ ਹੋਈ ਆ, ਜਾਂ ਹੋਰ ਵੀ ਕਈ ਥਾਵਾਂ ਤੇ ਸਾਡੇ ਕੋਲ ਸਾਰਾ ਰਿਕਾਰਡ ਪਿਆ ਹੋਇਆ। ਅਸੀਂ ਕੋਈ ਹਵਾ ਦੇ ਵਿੱਚ ਗੱਲ ਨਹੀਂ ਕਰ ਰਹੇ, ਅਸੀਂ ਵਿਦਿਆਰਥੀ ਜਥੇਬੰਦੀਆਂ ਤੇ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ। ਸਾਡੇ ਕੋਲ ਪਿਛਲੇ 5-6 ਸਾਲਾਂ ਦੀ ਰਿਸਰਚ ਪਈ ਹੋਈ ਹੈ, ਅਸੀਂ ਉਹਦੇ ਆਧਾਰ ਦੇ ਉੱਤੇ ਗੱਲ ਕਰ ਰਹੇ ਹਾਂ ਕਿ ਸਾਡੇ ਧਰਮ ਦੇ ਉੱਤੇ ਬਾਰ-ਬਾਰ ਹਮਲਾ ਕੀਤਾ ਜਾ ਰਿਹਾ। ਜਦੋਂ ਅਕਾਲ ਤਖਤ ਸਾਹਿਬ ਵੀ ਮੀਟਿੰਗ ਹੋਈ, ਅਸੀਂ ਉਹਨਾਂ ਦੇ ਸਾਹਮਣੇ ਵੀ ਸਾਰੀ ਡਾਕੂਮੈਂਟੇਸ਼ਨ ਰੱਖੀ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰਨਾ ਕਰੋ, ਪਰ ਤੁਹਾਡਾ ਅਟਾਇਰ ਜੀਸਸ ਵਾਲਾ ਹੋਣਾ ਚਾਹੀਦਾ। ਤੁਸੀਂ ਪੱਗ ਬੰਨ੍ਹ ਕੇ ਆਪਣੇ ਨਾਂ ਦੇ ਪਿੱਛੇ ਸਿੰਘ ਲਾ ਕੇ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ ਈਸਾਈਅਤ ਦਾ। ਕਈ ਵੀਡੀਓ ਦੇਖੀਆਂ ਹੋਣੀਆਂ, ਇੱਕ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਹੈਰੀਟੇਜ ਸਟਰੀਟ ਦੇ ਉੱਤੇ ਇੱਕ ਪਾਸਟਰ ਆ, ਉਹ ਆਪਣੀ ਗੱਦੀ ਵੀ ਚਲਾਉਂਦਾ ਤੇ ਪੁਲਿਸ ਦੀ ਨੌਕਰੀ ਵੀ ਕਰਦਾ। ਉਹਦੇ ਤੇ ਕਾਨੂੰਨੀ ਕਾਰਵਾਈ ਕਰਾਈ ਅਸੀਂ। ਉਹ ਬੰਦਾ ਹੈਰੀਟੇਜ ਸਟਰੀਟ ਦੇ ਉੱਤੇ ਦੁਆ ਕਰ ਰਿਹਾ, ਉੱਥੇ ਉਹਨੇ ਆਪਣਾ ਪਖੰਡ ਸ਼ੁਰੂ ਕੀਤਾ ਸੀ। ਜਦੋਂ ਸਾਡੇ ਕੋਲ ਵੀਡੀਓ ਆਈ, ਅਸੀਂ ਉਹਦੇ ਤੇ ਵੀ ਕਾਰਵਾਈ ਕਰਾਈ। ਅਜਿਹੇ ਹੋਰ ਬਹੁਤ ਨੇ, ਜਿੱਥੇ ਵੀ ਸਾਨੂੰ ਲੱਗਦਾ ਕਿ ਸਾਡੇ ਧਰਮ ਦੇ ਵਿਰੁੱਧ ਕੋਈ ਕਾਰਵਾਈ ਹੋ ਰਹੀ ਹੈ, ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ, ਸਾਡਾ ਫਰਜ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਜਿਹੜੀ ਆ ਜੋੜਨੀ ਚਾਹੁੰਦਾ ਕਿ ਸਾਨੂੰ ਪਤਾ ਲੱਗਿਆ ਕਿ ਕੁਝ ਹਿੰਦੂ ਵੀਰ ਹਿੰਦੂ ਜਥੇਬੰਦੀਆਂ ਦੇ ਉਹ ਵੀ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਜਿਹੜੀਆਂ ਹਰਕਤਾਂ ਨੇ, ਉਹਨਾਂ ਕਰਕੇ ਪ੍ਰਸ਼ਾਸਨ ਕੋਲ ਸ਼ਿਕਾਇਤ ਲੈ ਕੇ ਆਏ ਸੀਗੇ। ਤੇ ਅਸੀਂ ਜਿਸ ਤਰ੍ਹਾਂ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਤਖਤ ਸਾਹਿਬ ਵੱਲੋਂ ਹੁਕਮ ਹੋਇਆ, ਅਸੀਂ ਸਾਰੇ ਵੀਰ ਇਕੱਠੇ ਹੋਏ ਹਾਂ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਤਖਤ ਸਾਹਿਬ ਤੇ ਚਾਹੇ ਸਾਡੇ ਨਾਲ ਸੰਪਰਕ ਕਰ ਲੈਣ, ਚਾਹੇ ਨਿੱਜੀ ਰੂਪ ਦੇ ਵਿੱਚ, ਅਸੀਂ ਉਹਨਾਂ ਹਿੰਦੂ ਵੀਰਾਂ ਦੇ ਵੀ ਨਾਲ ਆ। ਤੇ ਜਿਹੜਾ ਕੋਈ ਵੀ ਆ, ਚਾਹੇ ਕਿਸੇ ਵੀ ਧਰਮ ਦਾ, ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਜਾਂ ਉਹਦੇ ਬਾਰੇ ਮਾੜਾ ਚੰਗਾ ਬੋਲਦਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ।